ਕਿ ਇਹ ਦੋ ਪੁਲਿਸ ਵਾਲੇ ਕਿਸ ਤਰੀਕੇ ਨਾਲ ਮਿਲਣ ਨੂੰ ਗਏ ਤੇ ਜਿਸ ਲੈਵਲ ਤੇ ਉਹਨਾਂ ਨੇ ਇੰਨਾ ਨੇੜਿਓਂ ਸ਼ੂਟ ਕੀਤਾ, ਉਹਦੇ 'ਚ ਵੀ ਲੱਗਦਾ ਕਿ ਸ਼ਾਇਦ ਬੁਲਾ ਲਏ ਹੋਣ। ਕਿਉਂ ਮਿਲਣ ਗਏ ਉਹਨਾਂ ਨੂੰ, ਕਿਸ ਤਰੀਕੇ ਨਾਲ ਮਿਲੇ, ਕਿਵੇਂ ਮਿਲੇ, ਇੰਨੀ ਨੇੜੇ ਰੇਂਜ ਦੇ ਉੱਤੋਂ ਕਿਵੇਂ ਸ਼ੂਟ ਹੋਏ ਉਹਨਾਂ ਨਾਲ? ਜਦੋਂ ਗੱਲ ਵਿਦਇਨ ਪੁਲਿਸ ਡਿਪਾਰਟਮੈਂਟ ਆਏਗੀ ਤਾਂ ਬਹੁਤ ਸਾਰੀਆਂ ਗੱਲਾਂ ਦਬਾ ਵੀ ਲਈਆਂ ਜਾਂਦੀਆਂ ਨੇ, ਅਸੀਂ ਪਹਿਲਾਂ ਵੀ ਦੇਖੀਆਂ ਨੇ। ਬਹੁਤ ਸਾਰੇ ਲੋਕਾਂ ਤੇ ਸਵਾਲ ਉੱਠੇ ਨੇ ਕਿ ਚਿੱਟਾ ਬਹੁਤ ਈਜ਼ੀ ਮਨੀ ਆ, ਚਿੱਟੇ ਦੀਆਂ ਖੇਪਾਂ ਪੰਜਾਬ 'ਚ ਆ ਜਾਂਦੀਆਂ ਨੇ, ਪਰ ਉਹਨਾਂ ਨੂੰ ਅੱਗੇ ਸਰਵ ਕੌਣ ਕਰਦਾ, ਉਹਨਾਂ ਨੂੰ ਅੱਗੇ ਪਿੰਡਾਂ ਤੱਕ ਕੌਣ ਲੈ ਕੇ ਜਾਂਦਾ? ਹੁਣ ਤੱਕ ਨਸ਼ੇ ਦੇ ਮਾਮਲੇ ਨੂੰ ਲੈ ਕੇ ਪੰਜਾਬ ਦੇ ਪੋਲੀਟੀਸ਼ੀਅਨਾਂ ਦੇ ਨਾਂ ਵੀ ਆਉਂਦੇ ਰਹੇ ਨੇ। ਰਾਣੂ ਸਰਪੰਚ ਤੋਂ ਲੈ ਕੇ ਤਮਾਮ ਮਸਲਿਆਂ ਦੇ ਅੰਦਰ ਨਸ਼ੇ ਦਾ ਮਸਲਾ ਸੀ, ਉਹ ਰਾਣੂ ਸਰਪੰਚ ਆ ਜਿਹੜਾ, ਉਹ ਕਿਸ ਤਰੀਕੇ ਨਾਲ ਕਿਵੇਂ ਉਹਦੇ ਚ ਆਈਜੀ ਅਮਰਾ ਨੰਗਲ ਦਾ ਨਾਂ ਆਇਆ, ਕਿ ਅਸਲ ਜੈਪਾਲ ਨਿਰਾਸ਼ ਕਿਸ ਗੱਲ ਤੋਂ ਸੀ?
ਜੀ।
jaipal bhullar ਬਾਰੇ ਕਿਹਾ ਜਾਂਦਾ ਕਿ ਪੁਲਿਸ ਦੇ ਇੱਕ ਧੜੇ 'ਚ ਵੀ ਉਹਦੀ ਚੰਗੀ ਸਹਿ ਆ। ਪੁਲਿਸ ਵਾਲੇ ਉਹ ਕਿਉਂ ਮਿਲਣ ਗਏ ਸੀ? ਤਮਾਮ ਤਰ੍ਹਾਂ ਦੀਆਂ ਚਰਚਾਵਾਂ ਵਿਦ ਇਨ ਪੁਲਿਸ ਵੱਡੇ ਅਫਸਰਾਂ ਦੇ ਅੰਦਰ ਇਹ ਚਰਚਾ ਹੋ ਰਹੀ ਆ, ਸਾਡੇ ਸੋਰਸ ਇਹ ਦੱਸਦੇ ਨੇ। ਚਿੱਟਾ, ਗੈਂਗਸਟਰ ਯਾਨੀ ਤਾਕਤ, ਚਿੱਟਾ, ਪੁਲਿਸ ਤੇ ਪੋਲੀਟੀਸ਼ਨ, ਇਹ ਗੱਲਾਂ ਜਿਹੜੀਆਂ ਨੇ ਹਾਈ ਕੋਰਟ ਤੱਕ ਗਈਆਂ ਹੋਈਆਂ ਨੇ। ਪੁਲਿਸ ਕਦੇ ਕ੍ਰਾਈਮ ਖਤਮ ਨਹੀਂ ਕਰਦੀ, ਕ੍ਰਿਮੀਨਲ ਖਤਮ ਕਰਦੀ ਹੈ। ਜੇਲ੍ਹਾਂ ਨੂੰ ਸੁਧਾਰ ਕਰ ਕਿਹਾ ਜਾਂਦਾ, ਪਰ ਜੇਲ੍ਹਾਂ ਵਿਗਾੜ ਘਰ ਬਣ ਚੁੱਕੀਆਂ ਨੇ। ਕਿ ਹਮੇਸ਼ਾ ਗੈਂਗਸਟਰਾਂ ਨੂੰ ਪੁਲਿਸ ਤੇ ਪੋਲੀਟੀਸ਼ਨ ਵਰਤਦੇ ਆਏ। ਜੈਪਾਲ ਬਾਰੇ ਇਹ ਕਿਹਾ ਜਾਂਦਾ ਕਿ ਜੈਪਾਲ ਕਿਸੇ ਤੇ ਭਰੋਸਾ ਹੀ ਨਹੀਂ ਕਰਦਾ, ਇਸ ਕਰਕੇ ਉਹ ਫੜਿਆ ਵੀ ਨਹੀਂ ਜਾਂਦਾ। ਪਿਸਟਲ ਹੱਥ 'ਚ ਆਉਂਦਾ, ਲੱਗਦਾਗਾ ਕਿ ਇਹੀ ਤਾਕਤ ਆ, ਇਹੀ ਦੁਨੀਆ ਹੈਗੀ।
ਪੰਜਾਬ ਦੇ ਵਿੱਚ ਨਸ਼ਾ ਤੇ ਗੈਂਗਸਟਰ ਚਰਚਾ ਦਾ ਵਿਸ਼ਾ ਰਹਿੰਦੇ ਨੇ। ਨਸ਼ਾ, ਗੈਂਗਸਟਰ, ਪੁਲਿਸ ਤੇ ਅਫਸਰਸ਼ਾਹੀ ਚਰਚਾ ਦੇ ਵਿੱਚ ਰਹਿੰਦੇ ਨੇ। ਇਹਨਾਂ ਨੂੰ ਲੈ ਕੇ ਮਾਮਲੇ ਹਾਈ ਕੋਰਟ ਤੱਕ ਵੀ ਪਹੁੰਚੇ ਨੇ। ਬੀਤੇ ਕੱਲ ਹੀ ਜਗਰਾਓਂ ਦੇ ਵਿੱਚ ਵੱਡੀ ਘਟਨਾ ਵਾਪਰੀ ਹੈ। ਆਖਰ ਇਸ ਦਾ ਪੂਰਾ ਸੱਚ ਕੀ ਹੈ, ਇਸ ਦੇ ਪਿੱਛੇ ਕੌਣ-ਕੌਣ ਹੈ, ਕਿਹਨਾਂ ਗੈਂਗਸਟਰਾਂ ਦੇ ਨਾਮ ਸਾਹਮਣੇ ਆਏ ਨੇ, ਅੱਜ ਇਸੇ ਮੁੱਦੇ ਨੂੰ ਹੀ Decode ਕਰਦੇ ਹਾਂ, ਗੱਲਬਾਤ ਕਰਦੇ ਹਾਂ pro punjab tv ਦੇ ਸੰਪਾਦਕ ਯਾਦਵਿੰਦਰ ਸਿੰਘ ਉਹਨਾਂ ਦੇ ਨਾਲ। ਤਾਂ ਯਾਦਵਿੰਦਰ ਜੀ, ਜਗਰਾਓਂ ਦੇ ਵਿੱਚ ਵੱਡੀ ਘਟਨਾ ਵਾਪਰੀ ਹੈ, ਵੱਡੇ ਗੈਂਗਸਟਰਾਂ ਦੇ ਨਾਮ ਵੀ ਸਾਹਮਣੇ ਆਏ ਨੇ, ਕੀ ਹੁਣ ਸਿਆਸੀ ਲੀਡਰਾਂ ਦੇ ਵੀ ਕੋਈ ਨਾਮ ਸਾਹਮਣੇ ਆ ਸਕਦੇ ਨੇ ਇਸ
ਦੇਖੋ, ਕੋਈ ਵੱਡੀ ਗੱਲ ਨਹੀਂ, ਕਿਉਂਕਿ ਇੱਥੋਂ ਤੱਕ ਜਿਹੜੀਆਂ ਪੁਲਿਸ ਦੀਆਂ ਥਿਊਰੀਆਂ ਨੇ, ਪੁਲਿਸ ਦੀਆਂ ਚਾਰ ਪੰਜ ਥਿਊਰੀਆਂ ਨੇ। ਇੱਕ ਥਿਊਰੀ ਇਹ ਵੀ ਹੈ ਕਿ ਇਹ ਪੁਲਿਸ ਵਾਲੇ ਜਾ ਕੇ ਉਹਨਾਂ ਗੈਂਗਸਟਰਾਂ ਨੂੰ ਕਿਉਂ ਮਿਲੇ? ਜੇ ਕੋਈ ਰੇਡ ਕਰਨੀ ਸੀ ਤਾਂ ਅਸਲਾ ਹੋਣਾ ਚਾਹੀਦਾ ਸੀ, ਟੀਮ ਹੋਣੀ ਚਾਹੀਦੀ ਸੀ। ਇਹ ਜਿਹੜੇ ਵੱਡੇ ਅਫਸਰਾਂ 'ਚ ਇਹ ਚਰਚਾ ਚੱਲ ਰਹੀ ਹੈ, ਇਹ ਸੱਚ ਹੈ ਜਾਂ ਝੂਠ ਹੈ ਤਾਂ ਬਾਅਦ 'ਚੋਂ ਪਤਾ ਲੱਗੇਗਾ, ਪਰ ਚਰਚਾ ਇੱਥੋਂ ਤੱਕ ਵੀ ਹੈ ਕਿ ਇਹ ਦੋ ਪੁਲਿਸ ਵਾਲੇ ਕਿਸ ਤਰੀਕੇ ਨਾਲ ਮਿਲਣ ਨੂੰ ਗਏ, ਕਿ ਜੇ ਕੋਈ ਇਨਫੋਰਮੇਸ਼ਨ ਸੀ ਤਾਂ ਡਿਪਾਰਟਮੈਂਟ ਕੋਲੇ ਸੀ ਤਾਂ ਵੱਡੇ ਪੱਧਰ ਤੇ ਟੀਮ ਜਾਂਦੀ, ਤੇ ਜਿਸ ਲੈਵਲ ਤੇ ਉਹਨਾਂ ਨੇ ਇੰਨਾ ਨੇੜਿਓਂ ਸ਼ੂਟ ਕੀਤਾ, ਉਹਦੇ 'ਚ ਵੀ ਲੱਗਦਾ ਕਿ ਸ਼ਾਇਦ ਬੁਲਾ ਲਏ ਹੋਣ ਉਸ ਤੋਂ ਬਾਅਦ, ਯਾਨੀ ਕੋਈ ਸਾਂਝ ਹੋ ਸਕਦੀ ਹੈ, ਕੋਈ ਜਾਣ ਪਛਾਣ ਹੋ ਸਕਦੀ ਹੈ। ਔਰ ਇਹ ਪਹਿਲਾਂ ਵੀ ਦੇਖਣ ਨੂੰ ਮਿਲਿਆ, ਇੰਦਰਜੀਤ ਸਿੰਘ ਜਿਹੜੇ ਸੀਗੇ ਉਹਨਾਂ ਨੇ ਇਹ ਬਹੁਤ ਵੱਡੇ ਖੁਲਾਸੇ ਕੀਤੇ ਸੀ।
ਉਸ ਤੋਂ ਬਾਅਦ ਰਾਜੀਤ ਦਾ ਨਾਂ ਆਇਆ ਸੀ, ਉਸ ਤੋਂ ਬਾਅਦ ਮਾਮਲਾ ਹਾਈ ਕੋਰਟ ਤੱਕ ਗਿਆ ਸੀ। ਪੰਜਾਬ ਦੇ ਡੀਜੀਪੀ ਚਟੋਪਾਧਿਆਏ ਨੇ ਜਿਹੜੇ, ਉਹਨਾਂ ਦੀ ਰਿਪੋਰਟ, ਬਹੁਤ ਸਾਰਾ ਕੁਝ ਹਾਈ ਕੋਰਟ 'ਚ ਇਹਦੀ ਚਰਚਾ ਹੁੰਦੀ ਰਹੀ ਹੈ। ਔਰ ਸਭ ਤੋਂ ਵੱਡੀ ਗੱਲ ਇਹੀ ਹੈ ਕਿ ਪੰਜਾਬ ਦੇ ਅੰਦਰ ਗੈਂਗਸਟਰ ਜਦੋਂ ਤੋਂ ਬਹੁਤ ਆਰਗੇਨਾਈਜ਼ਡ ਹੋਏ ਨੇ ਤਾਂ ਬਹੁਤ ਸਾਰੇ ਲੋਕਾਂ ਤੇ ਸਵਾਲ ਉੱਠੇ ਨੇ ਕਿ ਚਿੱਟਾ ਬਹੁਤ ਈਜ਼ੀ ਮਨੀ ਆ, ਚਿੱਟੇ ਤੋਂ ਈਜ਼ੀ ਮਨੀ ਬਣਦੀ ਹੈ, ਨਸ਼ੇ ਤੋਂ ਈਜ਼ੀ ਮਨੀ ਬਣਦੀ ਹੈ। ਦੁਨੀਆ ਭਰ 'ਚ ਵੀ ਤੁਸੀਂ ਦੇਖੋਗੇ, ਦੁਨੀਆ ਭਰ 'ਚ ਮੈਕਸੀਕੋ ਤੋਂ ਲੈ ਕੇ ਕੈਨੇਡਾ ਤੋਂ ਲੈ ਕੇ ਨਾਰਥ ਅਮਰੀਕਾ ਦੇ ਅੰਦਰ ਤੁਸੀਂ ਦੇਖੋਗੇ ਪੰਜਾਬੀਆਂ ਦੇ ਨਾਂ ਵੀ ਆਏ ਨੇ। ਉਹਨਾਂ ਨਾਵਾਂ ਦੇ ਅੰਦਰ ਹਮੇਸ਼ਾ ਉਹ ਲੋਕ ਹੁੰਦੇ ਨੇ ਜਿਹੜੇ ਖੁਦ ਨਸ਼ਾ ਵੇਚਦੇ ਨੇ ਜਾਂ ਨਸ਼ਾ ਸਮਗਲਰ ਨੇ ਤੇ ਉਹਨਾਂ ਦੇ ਨਾਲ ਗੈਂਗਸਟਰ ਮਿਲੇ ਹੁੰਦੇ ਨੇ, ਕਿਉਂਕਿ ਇਹ ਕੰਮ ਬਿਨਾਂ ਕ੍ਰਾਈਮ ਦੀ ਦੁਨੀਆ ਤੋਂ ਨਹੀਂ ਕੀਤਾ ਜਾਂਦਾ। ਇਹ ਕ੍ਰਾਈਮ ਦਾ ਕੰਮ ਆਗਾ, ਕ੍ਰਿਮੀਨਲ ਕੰਮ ਆ, ਚਾਹੇ ਉਹ ਸਮਗਲਿੰਗ ਕਰਨਾ, ਚਾਹੇ ਗੈਂਗਸਟਰ, ਤਾਕਤਵਰ ਲੋਕ ਯਾਨੀ ਬਾਹੂਬਲੀ ਲੋਕ, ਗੁੰਡਾਗਰਦੀ ਵਾਲੇ ਲੋਕ, ਬਦਮਾਸ਼ ਲੋਕ ਇਸ ਤਰ੍ਹਾਂ ਦਾ ਕੰਮ ਕਰ ਸਕਦੇ ਨੇ। ਤਾਂ ਇਹ ਗੈਂਗਸਟਰ ਜਦੋਂ ਪੂਰੇ ਆਰਗੇਨਾਈਜ਼ਡ ਹੋ ਜਾਂਦੇ ਨੇ, ਬਹੁਤ ਸਾਰਿਆਂ ਬਾਰੇ ਅੱਜ ਤੱਕ ਖੁਲਾਸੇ ਹੋਏ ਨੇ ਕਿ ਚਿੱਟਾ ਵੇਚਦੇ ਨੇ, ਚਿੱਟੇ ਦੀਆਂ ਖੇਪਾਂ ਪੰਜਾਬ 'ਚ ਆ ਜਾਂਦੀਆਂ ਨੇ, ਪਰ ਉਹਨਾਂ ਨੂੰ ਅੱਗੇ ਸਰਵ ਕੌਣ ਕਰਦਾ, ਉਹਨਾਂ ਨੂੰ ਅੱਗੇ ਪਿੰਡਾਂ ਤੱਕ ਕੌਣ ਲੈ ਕੇ ਜਾਂਦਾ? ਇਹ ਕਹਾਣੀ ਇਸੇ ਤਰੀਕੇ ਨਾਲ ਰੀਡ ਕੀਤੀ ਜਾ ਰਹੀ ਆ। ਬਹੁਤ ਸਾਰੀਆਂ ਥਿਊਰੀਆਂ ਨੇ ਪੁਲਿਸ ਦੀਆਂ ਜਿਨ੍ਹਾਂ ਤੇ ਕੰਮ ਕੀਤਾ ਜਾ ਰਿਹਾ, ਪਰ ਵੱਡੇ ਅਫਸਰਾਂ 'ਚ ਇੱਕ ਥਿਊਰੀ ਇਹ ਵੀ ਚੱਲ ਰਹੀ ਹੈ ਕਿ ਇਹ ਦੋ ਜਿਹੜੇ ਮਿਲਣ ਗਏ, ਜਿਹੜੇ ਬੜੀ ਮੰਦਭਾਗੀ ਘਟਨਾ ਹੋਈ, ਵਿਚਾਰੇ ਮਾਰੇ ਗਏ, ਔਰ ਉਹ ਕਿਉਂ ਮਿਲਣ ਗਏ, ਉਹਨਾਂ ਨੂੰ ਕਿਸ ਤਰੀਕੇ ਨਾਲ ਮਿਲੇ, ਕਿਵੇਂ ਮਿਲੇ, ਇੰਨੀ ਨੇੜੇ ਰੇਂਜ ਦੇ ਉੱਤੋਂ ਕਿਵੇਂ ਸ਼ੂਟ ਹੋਏ ਉਹਨਾਂ ਨਾਲ, ਇਹ ਥਿਊਰੀ ਹੈ ਇੱਕ। ਇਹ ਸੱਚ ਆ ਝੂਠ ਹੈ ਪਤਾ ਲੱਗੇਗਾ, ਪਰ ਜਿਸ ਤਰੀਕੇ ਦੇ ਨਾਲ ਸਭ ਕੁਝ ਹੋ ਰਿਹਾ ਉਹਦੇ ਤੇ ਕਾਫੀ ਵੱਡੀ ਇਨਵੈਸਟੀਗੇਸ਼ਨ ਹੋ ਰਹੀ ਹੈ। ਹਾਈ ਕੋਰਟ ਤੋਂ ਲੈ ਕੇ ਹੁਣ ਤੱਕ ਨਸ਼ੇ ਦੇ ਮਾਮਲੇ ਨੂੰ ਲੈ ਕੇ ਪੰਜਾਬ ਦੇ ਪੋਲੀਟੀਸ਼ੀਅਨਾਂ ਦੇ ਨਾਂ ਵੀ ਆਉਂਦੇ ਰਹੇ ਨੇ। ਭੋਲੇ ਦੇ ਨਾਂ ਤੋਂ ਬਾਅਦ ਪੰਜਾਬ 'ਚ ਈਡੀ ਦੀ ਜਾਂਚ ਔਰ ਐਸਟੀਐਫ ਦੀ ਜਾਂਚ, ਹਰਪ੍ਰੀਤ ਸਿੰਘ ਸਿੱਧੂ ਜਿਹੜੇ ਐਸਟੀਐਫ ਦੇ ਮੁਖੀ ਸੀ ਉਹਨਾਂ ਨੇ ਜਾਂਚ ਕੀਤੀ ਸੀ। ਤਾਂ ਬਹੁਤ ਸਾਰੀਆਂ ਜਾਂਚਾਂ ਹੁੰਦੀਆਂ ਰਹੀਆਂ ਨੇ। ਇਹ ਸਾਰੀ ਗੱਲ ਪੋਲੀਟੀਸ਼ੀਅਨ, ਪੁਲਿਸ ਦੇ ਕੁਝ ਲੋਕ, ਜਿਵੇਂ ਆਪਾਂ ਕਾਲੀਆਂ ਭੇਡਾਂ ਦੀ ਗੱਲ ਕਰਦੇ ਹਾਂ ਪੋਲਿਟਿਕਸ 'ਚ ਵੀ, ਪੁਲਿਸ 'ਚ ਵੀ, ਤੇ ਗੈਂਗਸਟਰ ਤੇ ਨਸ਼ਾ, ਇਹ ਈਜ਼ੀ ਮਨੀ ਆ, ਸੌਖਾ ਪੈਸਾ, ਯਾਨੀ ਫਰੌਤੀਆਂ ਮੰਗਣੀਆਂ, ਵੱਡੇ ਵੱਡੇ ਲੋਕਾਂ ਤੋਂ ਪੈਸੇ ਮੰਗ ਲੈਣੇ, ਅਮੀਰ ਲੋਕਾਂ ਤੋਂ, ਜਿਵੇਂ ਗਾਇਕਾਂ ਤੋਂ ਮੰਗੇ ਗਏ। ਪੰਜਾਬ ਦੇ ਬਹੁਤ ਸਾਰੇ ਗਾਇਕਾਂ ਬਾਰੇ ਵੀ ਕਿਹਾ ਜਾਂਦਾ ਉਹਨਾਂ ਨਾਲ ਇਨ ਟੱਚ ਨੇ ਗੈਂਗਸਟਰਾਂ ਦੇ, ਉਹਨਾਂ ਨੂੰ ਪੈਸੇ ਵੀ ਦਿੰਦੇ ਰਹੇ ਨੇ। ਪੁਲਿਸ ਦੀਆਂ ਰਿਪੋਰਟਾਂ 'ਚ ਵੀ ਇਹ ਦਰਜ ਹੈ। ਪਰਮੀਸ਼ ਵਰਮਾ ਦੇ ਉੱਤੇ ਤਾਂ ਅਟੈਕ ਹੋਇਆ ਸੀ, ਆਪਾਂ ਨੂੰ ਸਭ ਨੂੰ ਪਤਾ ਹੈ। ਗਿੱਪੀ ਗਰੇਵਾਲ ਦੇ ਮਾਮਲੇ 'ਚ ਵੀ ਹੋਇਆ ਸੀ ਕਿ ਗਿੱਪੀ ਗਰੇਵਾਲ ਤੋਂ ਪੈਸੇ ਮੰਗੇ ਗਏ। ਉਸ ਤੋਂ ਇਲਾਵਾ ਵੀ ਵੱਖ-ਵੱਖ ਲੈਵਲ ਦੇ ਉੱਤੇ ਇਹ ਬੰਦਿਆਂ ਨੂੰ ਟਾਰਗੇਟ ਕਰਦੇ ਰਹਿੰਦੇ ਨੇ ਤੇ ਪੰਜਾਬ ਦੇ ਬਹੁਤ ਸਾਰੇ ਗਾਇਕ ਵੀ ਗੈਂਗਸਟਰਾਂ ਦੇ ਗਾਣੇ ਗਾਉਂਦੇ ਨੇ, ਬਹੁਤ ਵੱਡੇ ਪੱਧਰ ਤੇ ਗਾਏ ਜਾਂਦੇ ਨੇ। ਇਸ ਤਰ੍ਹਾਂ ਦੀਆਂ ਚਰਚਾਵਾਂ ਲਗਾਤਾਰ ਰਹਿੰਦੀਆਂ ਨੇ। ਤਾਂ ਇਸ ਮਸਲੇ 'ਚ ਵੀ ਜਦੋਂ ਹੋਰ ਡਿਟੇਲਡ ਇਨਵੈਸਟੀਗੇਸ਼ਨ ਹੋਏਗੀ, ਬਹੁਤ ਸਾਰੇ ਸੱਚ ਸਾਹਮਣੇ ਆਉਣਗੇ, ਪਰ ਹੋ ਸਕਦਾ ਉਹਨਾਂ ਸੱਚਾਂ ਨੂੰ ਦਬਾ ਲਿਆ ਜਾਵੇ। ਅਕਸਰ ਹੀ ਹੁੰਦਾ, ਜਦੋਂ ਗੱਲ ਵਿਦਇਨ ਪੁਲਿਸ ਡਿਪਾਰਟਮੈਂਟ ਆਏਗੀ ਤਾਂ ਬਹੁਤ ਸਾਰੀਆਂ ਗੱਲਾਂ ਦਬਾ ਵੀ ਲਈਆਂ ਜਾਂਦੀਆਂ ਨੇ। ਅਸੀਂ ਪਹਿਲਾਂ ਵੀ ਦੇਖੀਆਂ ਨੇ, ਜਾਂ ਪੁਲਿਸ ਦੀ ਜਾਂ ਪੋਲੀਟੀਸ਼ੀਅਨਾਂ ਦੀ ਗੱਲ ਆਉਂਦੀ ਹੈ, ਰਾਣੂ ਸਰਪੰਚ ਤੋਂ ਲੈ ਕੇ ਤਮਾਮ ਮਸਲਿਆਂ ਦੇ ਅੰਦਰ ਨਸ਼ੇ ਦਾ ਮਸਲਾ ਸੀ, ਉਹ ਰਾਣੂ ਸਰਪੰਚ ਆ ਜਿਹੜਾ, ਉਹ ਕਿਸ ਤਰੀਕੇ ਨਾਲ ਕਿਵੇਂ ਉਹਦੇ ਚ ਆਈਜੀ ਉਮਰਾ ਨੰਗਲ ਦਾ ਨਾਂ ਆਇਆ, ਕਿਵੇਂ ਇੱਥੋਂ ਤੱਕ ਗੱਲਾਂ ਆਈਆਂ ਕਿ ਕੀ ਕੇਸ ਤੇ ਅਪਲਾਈ ਕਰਦੇ ਸੀ ਪੈਸੇ ਤੋਂ ਲੈ ਕੇ ਹੋਰ ਕਿਵੇਂ ਅਫਸਰਾਂ ਨੂੰ ਕਰਪਟ ਕਰਦੇ ਸੀ। ਤਾਂ ਨਸ਼ਾ, ਗੈਂਗਸਟਰ ਤੇ ਉਹਦੇ ਨਾਲ ਆ ਕੇ ਜੁੜ ਜਾਂਦੀ ਹੈ ਪੁਲਿਸ ਦੀ ਇੱਕ ਲੌਬੀ ਕਹੀਏ ਜਾਂ ਪੁਲਿਸ ਦੇ ਉਹ ਲੋਕ ਜਿਹੜੇ ਇਮਾਨਦਾਰ ਨਹੀਂ ਹੈ, ਜਿਹੜੇ ਜਲਦੀ ਪੈਸਾ ਬਣਾਉਣਾ ਚਾਹੁੰਦੇ ਨੇ, ਉਹ ਲੋਕ ਜੁੜ ਜਾਂਦੇ ਨੇ ਤੇ ਕੁਝ ਪੋਲੀਟੀਸ਼ੀਅਨਾਂ ਦੇ ਨਾਂ ਵੀ ਪੰਜਾਬ ਚ ਆਉਂਦੇ ਰਹੇ ਨੇ। ਇਸ ਕੇਸ 'ਚ ਵੀ ਕੋਈ ਅਗਲੇ ਖੁਲਾਸੇ ਇਸ ਤਰ੍ਹਾਂ ਦੇ ਹੋ ਸਕਦੇ ਨੇ।
ਜੀ, ਤਾਂ ਜਿਵੇਂ ਕਿ ਪੁਲਿਸ ਦੇ ਵੱਲੋਂ ਹੁਣ ਵਾਂਟਡ ਦੀ ਲਿਸਟ ਜਾਰੀ ਕਰ ਦਿੱਤੀ ਗਈ ਹੈ, ਲਿਸਟ ਕੀਤੀ ਜਾ ਰਹੀ ਹੈ, ਉਹਦੇ ਵਿੱਚ jaipal bhullar ਦਾ ਨਾਮ ਆਇਆ। jaipal bhullar ਬਾਰੇ ਬਾਰੇ ਜਾਣਨਾ ਚਾਹਾਂਗੇ ਕਿ ਆਖਿਰ ਕੌਣ ਹੈ, ਉਹਦੀ ਪੂਰੀ ਕਹਾਣੀ ਕੀ ਹੈ? ਤੁਸੀਂ ਤਾਂ ਉਹਦੇ ਫਾਦਰ ਨੂੰ ਵੀ ਮਿਲੇ ਸੀ, ਤੁਸੀਂ ਇੰਟਰਵਿਊ ਕੀਤਾ ਸੀਗਾ, ਕਿ ਆਖਿਰ ਕਿਵੇਂ ਉਹ ਗੈਂਗਸਟਰ ਬਣ ਜਾਂਦਾ, ਸ਼ੁਰੂਆਤ ਕਿੱਦਾਂ ਹੁੰਦੀ ਹੈ ਇਹਦੀ?
jaipal bhullar ਦੇ ਪਿਤਾ ਭੁਪਿੰਦਰ ਸਿੰਘ ਭੁੱਲਰ ਇੰਸਪੈਕਟਰ ਰਹੇ ਨੇ ਪੁਲਿਸ ਦੇ, ਔਰ ਜਦੋਂ ਜੈਪਾਲ ਤੇ ਸਭ ਤੋਂ ਪਹਿਲਾ ਮਾਮਲਾ ਜਿਹੜਾ jaipal bhullar ਦੇ ਉੱਤੇ, ਉਹ ਲੁਧਿਆਣਾ ਦੇ ਉੱਤੇ, ਲੁਧਿਆਣਾ 'ਚ ਦਰਜ ਹੁੰਦਾ ਇੱਕ ਪ੍ਰਾਪਰਟੀ ਦੇ ਕੇਸ ਦੇ ਅੰਦਰ, ਯਾਨੀ ਕਬਜ਼ੇ ਦੇ ਕੇਸ ਦੇ ਅੰਦਰ। ਉਸ ਤੋਂ ਬਾਅਦ ਲੁਧਿਆਣਾ ਦੀ ਜੇਲ੍ਹ 'ਚ, ਬਠਿੰਡਾ ਦੀ ਜੇਲ੍ਹ 'ਚ। jaipal bhullar ਅਸਲ 'ਚ ਰੌਕੀ ਇੱਕ ਗੈਂਗਸਟਰ ਸੀ ਬਹੁਤ ਵੱਡਾ। ਰੌਕੀ ਜਿਹੜਾ ਗੈਂਗਸਟਰ ਸੀ, ਚੰਦਭਾਨ ਡਿੰਪੀ ਹੁੰਦੇ ਸੀ, ਡਿੰਪੀ ਚੰਦਭਾਨ। ਡਿੰਪੀ ਚੰਦਭਾਨ ਤੋਂ ਬਾਅਦ ਜਦੋਂ ਡਿੰਪੀ ਚੰਦਭਾਨ ਦਾ ਕਤਲ ਹੁੰਦਾ ਚੰਡੀਗੜ੍ਹ ਦੇ ਨੇੜੇ, ਕਿਹਾ ਜਾਂਦਾ ਕਿ ਰੌਕੀ ਨੇ ਉਹ ਕਤਲ ਕਰਵਾਇਆ ਸੀਗਾ, ਪੁਲਿਸ ਦੇ ਬਹੁਤ ਸਾਰੇ ਲੋਕ ਇਹ ਦੱਸਦੇ ਨੇ। ਉਸ ਤੋਂ ਬਾਅਦ ਪੰਜਾਬ ਦਾ ਸਭ ਤੋਂ ਵੱਡਾ ਸਰਗਨਾ ਬਣ ਜਾਂਦਾ ਹੈ ਰੌਕੀ। ਰੌਕੀ ਦੇ ਅੰਡਰ ਸਾਰੇ ਹੁੰਦੇ ਨੇ, ਕਿਉਂਕਿ ਰੌਕੀ ਜੇਲ੍ਹ 'ਚ ਹੁੰਦਾ, ਬੜੈਲ ਜੇਲ੍ਹ 'ਚ ਕਿਹਾ ਜਾਂਦਾ, ਬਹੁਤ ਸਾਰੇ ਸ਼ੇਰਾ ਖੁੱਬਣ, ਵਿੱਕੀ ਗੌਂਡਰ ਔਰ ਸਾਰੇ ਇਹ ਵੀ ਸ਼ਾਰਟ ਪੁੱਟ ਥਰੋ ਦਾ ਖਿਡਾਰੀ ਸੀ, ਤਕਰੀਬਨ ਇਹ ਖਿਡਾਰੀ ਸੀ ਸਾਰੇ। ਤਾਂ jaipal bhullar ਤੇ ਜਦੋਂ ਕੇਸ ਪੈਂਦੇ, ਉਹਨਾਂ ਦੇ ਪਿਤਾ ਕਹਿੰਦੇ ਨੇ ਕਿ ਮੈਂ ਰੌਕੀ ਮੂਹਰੇ ਜਾ ਕੇ ਹੱਥ ਬੰਨ੍ਹਦਾ। ਰੌਕੀ ਦੇ ਮੂਹਰੇ ਉਹਨਾਂ ਨੇ ਜਾ ਕੇ ਹੱਥ ਬੰਨੇ, ਭਾਈ ਮੇਰਾ ਇੱਕ ਬੇਟਾ, ਦੋ ਬੇਟੇ ਨੇ, ਸਾਡੇ ਬਰਬਾਦ ਨਾ ਕਰੋ, ਇਹ ਤਾਂ ਜੋ ਹੋ ਗਿਆ ਠੀਕ ਆ, ਪਰ ਜ਼ੁਰਮ ਦੀ ਦੁਨੀਆ ਜਦੋਂ ਕੋਈ ਚਲਾ ਜਾਂਦਾ ਉਹਦਾ ਵਾਪਸ ਆਉਣਾ ਬਹੁਤ ਹੁੰਦਾ। jaipal bhullar ਦੇ ਪਿਤਾ ਨੇ ਮੈਨੂੰ ਦੱਸਿਆ ਸੀਗਾ ਕਿ ਮੈਂ ਜੇਲ੍ਹ 'ਚ ਇੱਕ ਕਮਿਟਮੈਂਟ ਲੈ ਕੇ ਆਇਆ ਵੀ ਪੁੱਤ ਜੋ ਹੋ ਗਿਆ ਹਵਾ ਗਿਆ, ਸਾਡੇ ਨਾਲ ਧੱਕਾ ਹੋ ਗਿਆ। ਉਹਨਾਂ ਨੇ ਕਿਹਾ ਕਿ ਅਸਲ ਜੈਪਾਲ ਨਿਰਾਸ਼ ਕਿਸ ਗੱਲ ਤੋਂ ਸੀ? ਜਦੋਂ ਜੈਪਾਲ ਨੇ ਕਾਂਡ ਕੀਤੇ ਤਾਂ ਪੁਲਿਸ ਨੇ, ਐਸਐਸਪੀ ਫਿਰੋਜ਼ਪੁਰ ਨੇ ਬਹੁਤ ਵੱਡੇ ਪੱਧਰ ਤੇ ਜੈਪਾਲ ਦੇ ਪਿਤਾ ਜਿਹੜੇ ਇੰਸਪੈਕਟਰ ਸੀਗੇ, ਰਿਟਾਇਰ ਹੋਏ ਸੀ, ਉਹਨਾਂ ਨੂੰ ਟਾਰਗੇਟ ਕੀਤਾ, ਜਿਨ੍ਹਾਂ ਦਾ ਬਹੁਤ ਮਾੜਾ ਹਾਲ ਹੋਇਆ, ਉਹਨਾਂ ਦੀ ਫੈਮਿਲੀ ਨੂੰ ਟਾਰਗੇਟ ਕੀਤਾ, ਉਹਨਾਂ ਦੇ ਭਰਾ ਨੂੰ ਟਾਰਗੇਟ ਕੀਤਾ। ਉਹ ਤੋਂ ਬਾਅਦ ਜੈਪਾਲ 'ਚ ਹੋਰ ਬਦਲਾਖੋਰੀ ਦੀ ਭਾਵਨਾ ਪੈਦਾ ਹੋਈ। ਐਂ ਬਣਦੇ ਨੇ ਗੈਂਗਸਟਰ, ਖਾੜਕੂ, ਦੁਨੀਆ 'ਚ ਟੈਰਰਿਸਟ ਐਂ ਬਣਦੇ ਨੇ। ਜੇ ਤੁਸੀਂ ਦੇਖੋਗੇ ਕੋਈ ਨਾ ਕੋਈ ਕਾਰਨ ਰਿਹਾ ਹੁੰਦਾ ਜਿੱਥੋਂ ਉਹਨਾਂ ਨੂੰ ਲੱਗਦਾ ਸਾਡੇ ਨਾਲ ਧੱਕਾ ਹੋ ਗਿਆ। ਉਹ ਤੋਂ ਬਾਅਦ ਉਹ ਜ਼ੁਰਮ ਦੀ ਦੁਨੀਆ 'ਚ ਧੱਸਦਾ ਹੀ ਗਿਆ, ਧੱਸਦਾ ਹੀ ਗਿਆ। ਰੌਕੀ ਨੂੰ ਜਾ ਕੇ ਕਹਿੰਦੇ ਮੈਂ ਹੱਥ ਬੰਨੇ ਵੀ ਰੌਕੀ ਨਾ ਕਰ ਇਹ। ਜਦੋਂ ਜੇਲ੍ਹ ਚੋਂ ਬਾਹਰ ਆਇਆ, ਮੈਨੂੰ ਕਮਿਟਮੈਂਟ ਕੀਤੀ ਸੀ, ਉਹਦੇ ਪਿਤਾ ਦੱਸਦੇ ਨੇ ਕਿ ਮੈਂ ਨਹੀਂ ਜਾਵਾਂਗਾ ਜੁਰਮ ਦੀ ਦੁਨੀਆ 'ਚ, ਪਰ ਜੁਰਮ ਦੀ ਦੁਨੀਆ 'ਚ ਵਾਪਸ ਗਿਆ, ਧੜਾ ਧੜ ਫਿਰ ਕਤਲ। ਸ਼ੇਰੇ ਖੁੱਬਣ ਦੇ ਨਾਲ ਦੋਸਤੀ ਸੀ, ਹੈਪੀ ਦਿਉੜਾ ਸੀ ਇੱਕ ਉਹਦਾ ਦੋਸਤ, ਹੈਪੀ ਦਿਉੜਾ ਦਾ ਕਤਲ ਕੀਤਾ, ਪਹਿਲਾਂ ਦੋਸਤੀ ਸੀ। ਗੈਂਗਸਟਰ ਤੁਸੀਂ ਦੇਖ ਲਓਗੇ ਅਕਸਰ ਇਹਨਾਂ ਦਾ ਇਤਿਹਾਸ ਚੱਕ ਕੇ ਦੇਖ ਲਓ, ਸਾਰੇ ਗੈਂਗਸਟਰ ਆਪਣੇ ਹੀ ਜਿਨ੍ਹਾਂ ਨਾਲ ਪਹਿਲਾਂ ਦੋਸਤੀ ਹੁੰਦੀ ਉਹਨਾਂ ਦੀ ਕਤਲ ਕਰਨ ਲੱਗ ਜਾਂਦੇ ਨੇ, ਕਿਉਂਕਿ ਗੈਂਗਸਟਰ ਦੇ ਅੰਦਰ ਕੀ ਹੁੰਦਾ, ਵੱਡਾ ਕਿਵੇਂ ਬਣਨਾ, ਵੱਡਾ ਕਿਵੇਂ ਬਣਨਾ। ਜੇ ਇਹ ਵੱਡਾ, ਸਭ ਤੋਂ ਵੱਡਾ ਜਿਹੜਾ ਗੈਂਗਸਟਰ ਉਹਨੂੰ ਮਾਰ ਦਿਓ। ਜੇ ਮੰਨ ਲਓ ਸਭ ਤੋਂ ਵੱਡਾ ਗੈਂਗਸਟਰ ਰੌਕੀ ਸੀ, ਉਹਨੂੰ jaipal bhullar ਨੇ ਮਾਰਤਾ। jaipal bhullar ਦਾ ਜੇ ਸਟੇਟਸ ਕੱਢ ਕੇ ਦੇਖੋਗੇ ਹੁਣ ਵੀ ਉਹਦੇ ਫੇਸਬੁੱਕ ਅਕਾਊਂਟ ਤੇ, ਜਦੋਂ ਰੌਕੀ ਦਾ ਕਤਲ ਕੀਤਾ ਸੀ ਬਹੁਤ ਸਾਰੇ ਲੋਕਾਂ ਨੇ ਦਾਅਵੇ ਕੀਤੇ, ਡਿੰਪੀ ਚੰਦਭਾਨ ਦੇ ਮੁੰਡੇ ਨੇ ਵੀ, ਹੋਰ ਬਹੁਤ ਸਾਰੇ ਲੋਕਾਂ ਨੇ ਦਾਅਵੇ ਕੀਤੇ ਸੀ, ਤਾਂ jaipal bhullar ਨੇ ਲਿਖਿਆ ਸੀ, ਜੇ ਕਿਸੇ ਦਾ ਭੁਲੇਖਾ ਕੱਢ ਦਿਆਂਗੇ, ਤੁਸੀਂ ਤਾਂ ਉਦੋਂ ਦੇ ਕਹਿੰਦੇ ਸੀ, ਜਿਹਨੇ ਜਿਹੜੇ ਦੋਸਤ ਸੀ ਰੌਕੀ ਦੇ, ਹੁਣ ਕਹਿੰਦੇ ਅਸੀਂ ਕਤਲ ਕਰਤਾ, ਇਹ ਕਤਲ ਮੈਂ ਕੀਤਾਗਾ। ਇਹ ਗੱਲ ਲਿਖੀ ਸੀ jaipal bhullar ਨੇ। ਤਾਂ jaipal bhullar ਬਾਰੇ ਕਿਹਾ ਜਾਂਦਾ ਕਿ ਪੁਲਿਸ ਦੇ ਇੱਕ ਧੜੇ 'ਚ ਵੀ ਉਹਦੀ ਚੰਗੀ ਸਹਿ ਆ, ਸੇਹ ਆ ਉਹਦੀ, ਉਹਦੇ ਬਹੁਤ ਸਾਰੇ ਰਿਲੇਸ਼ਨ ਨੇ, ਕਿਉਂਕਿ ਪੁਲਿਸ ਵੀ ਆਪਣੇ ਲੈਵਲ ਤੇ ਕਦੇ ਮੁਖਬਰਾਂ ਦੇ ਤੌਰ ਤੇ, ਕਦੇ ਇਨਫੋਰਮੇਸ਼ਨ ਦੇ ਤੌਰ ਤੇ ਯੂਜ਼ ਕਰਦੀ ਹੈ। ਇਸ ਤਰ੍ਹਾਂ ਦੀਆਂ ਗੱਲਾਂ ਪੁਲਿਸ ਦੀ ਲੌਬੀ 'ਚ ਹੀ ਹੁੰਦੀਆਂ ਨੇ। ਤਾਂ ਵੱਡੇ ਪੱਧਰ ਦੇ ਉੱਤੇ ਇਹ ਚਰਚਾਵਾਂ ਵਿਦਇਨ ਪੁਲਿਸ ਵੀ ਚੱਲਦੀਆਂ ਨੇ। ਹਾਲਾਂਕਿ jaipal bhullar ਹੋਰੀ ਜਦੋਂ ਵੀ ਆਉਂਦੇ ਨੇ, ਉਹ ਦਾਅਵਾ ਕਰਦੇ ਨੇ ਆਪਦੇ ਪੇਜਾਂ ਦੇ ਉੱਤੇ ਕਿ ਅਸੀਂ ਤੇ ਆਪਣੇ, ਜਿਵੇਂ ਤੁਸੀਂ ਲਾਰੈਂਸ ਬਿਸ਼ਨੋਈ ਦੇਖੋਗੇ, jaipal bhullar ਦੇਖੋਗੇ, ਸੁਖਪ੍ਰੀਤ ਬੁੱਢਾ ਦੇਖੋਗੇ, ਹਮੇਸ਼ਾ ਉਹ ਐਂ ਕਰਨਗੇ ਪੇਸ਼ ਆਪਣੇ ਆਪ ਨੂੰ ਕਿ ਅਸੀਂ ਤੇ ਪੰਜਾਬ ਦੇ ਕਾਜ਼ ਲਈ, ਅਸੀਂ ਤਾਂ ਆਪ ਕਾਜ਼ ਲਈ ਇਹ ਗੱਲ ਕਰਦੇ ਹਾਂ, ਸਾਡੇ ਨਾਲ ਤਾਂ ਧੱਕਾ ਹੋ ਗਿਆ ਸੀ, ਅਸੀਂ ਤਾਂ ਇੱਧਰ ਆਏ ਹਾਂ। ਪਰ ਕਿਤੇ ਨਾ ਕਿਤੇ ਸਾਰੀਆਂ ਚੀਜ਼ਾਂ ਇਸ ਤਰੀਕੇ ਦੇ ਨਾਲ ਡਰਿਵਨ ਹੁੰਦੀਆਂ ਨੇ, ਜਿਹਦੇ ਚੋਂ ਫਿਰ ਇਹ ਚੀਜ਼ਾਂ ਇਸੇ ਕਰਕੇ ਸ਼ੱਕ ਕੀਤਾ ਜਾ ਰਿਹਾ ਕਿ ਕਿਤੇ ਉਹ ਪੁਲਿਸ ਵਾਲੇ ਸੋਰਸ ਤਾਂ ਨੇ, ਉਹ ਉਹ ਪੁਲਿਸ ਵਾਲਿਆਂ ਦਾ ਸੋਰਸ ਤਾਂ ਨਹੀਂ, ਕਿਤੇ ਪੁਲਿਸ ਵਾਲੇ ਮਿਲਣ ਤਾਂ ਨਹੀਂ ਗਏ ਸੀ, ਪੁਲਿਸ ਵਾਲੇ ਉਹ ਕਿਉਂ ਮਿਲਣ ਗਏ ਸੀ। ਇਹ ਤਮਾਮ ਤਰ੍ਹਾਂ ਦੀਆਂ ਚਰਚਾਵਾਂ ਵਿਦ ਇਨ ਪੁਲਿਸ ਵੱਡੇ ਅਫਸਰਾਂ ਦੇ ਅੰਦਰ ਇਹ ਚਰਚਾ ਹੋ ਰਹੀ ਹੈ, ਸਾਡੇ ਸੋਰਸ ਇਹ ਦੱਸਦੇ ਨੇ, ਵੱਡੇ ਪੱਧਰ ਦੇ ਉੱਤੇ ਚਰਚਾ ਹੋ ਰਹੀ ਹੈ। ਤਾਂ ਉਦੋਂ ਜਦੋਂ jaipal bhullar ਦੇ ਪਿਤਾ ਨੇ ਮੋੜਨ ਦੀ ਕੋਸ਼ਿਸ਼ ਕੀਤੀ, ਉਹ ਨਹੀਂ ਮੁੜਿਆ, ਨਹੀਂ ਮੁੜਿਆ ਤੇ ਫਿਰ ਅੱਗੇ ਵੱਧਦਾ ਗਿਆ। ਜੁਰਮ ਦੀ ਦੁਨੀਆ 'ਚ ਇਹੀ ਹੁੰਦਾ, ਜਾਂ ਤਾਂ ਕਿਸੇ ਗੈਂਗਸਟਰ ਦੀ ਗੋਲੀ ਨਾਲ ਮਾਰੇ ਜਾਓਗੇ ਜਾਂ ਪੁਲਿਸ ਦੀ ਗੋਲੀ ਨਾਲ। ਅੱਜ ਤੱਕ ਹਾਜੀ ਮਸਤਾਨ, ਬੰਬੇ ਦਾ ਸਭ ਤੋਂ ਵੱਡਾ ਜਿਹੜਾ ਗੈਂਗਸਟਰ ਸੀ ਹਾਜੀ ਮਸਤਾਨ, ਜਦੋਂ ਪੋਲਿਟਿਕਸ ਦੇ ਅੰਦਰ ਆਉਂਦਾ, ਉਸ ਤੋਂ ਬਿਨਾਂ ਜਿੰਨੀਆਂ ਦੁਸ਼ਮਣੀਆਂ ਨੇ ਤੁਸੀਂ ਦੇਖੋਗੇ, ਉਹ ਸਾਰੀਆਂ ਫਿਲਮਾਂ ਹੀ ਬਣੀਆਂ ਨੇ ਬਾਅਦ ਚੋਂ। Once upon a time in Mumbai ਜਿਹੜੀ ਫਿਲਮ ਆ ਗਈ, ਉਹ ਗੈਂਗਸਟਰ, ਬਹੁਤ ਸਾਰੀਆਂ ਫਿਲਮਾਂ ਨੇ, ਉਹ ਸਾਰੀਆਂ ਫਿਲਮਾਂ ਗੈਂਗਸਟਰਾਂ ਦੀ ਜ਼ਿੰਦਗੀ ਦੇ ਉੱਤੇ ਨੇ ਤੇ ਉਹ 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 ਦੱਸਦੀਆਂ ਨੇ ਕਿ ਗੈਂਗਸਟਰਾਂ ਦਾ ਹਾਲ ਕੀ ਹੁੰਦਾ।
ਜੀ, ਗੈਂਗਸਟਰਾਂ ਤੇ।
ਪਰ ਇਹ ਜਿਹੜਾ NEXUS ਹੈ ਬਹੁਤ ਹੀ ਜ਼ਿਆਦਾ ਖਤਰਨਾਕ ਆ। ਚਿੱਟਾ, ਗੈਂਗਸਟਰ ਯਾਨੀ ਤਾਕਤ, ਚਿੱਟਾ, ਪੁਲਿਸ ਤੇ ਪੋਲੀਟੀਸ਼ਨ, ਇਹ ਗੱਲਾਂ ਜਿਹੜੀਆਂ ਨੇ ਹਾਈ ਕੋਰਟ ਤੱਕ ਗਈਆਂ ਹੋਈਆਂ ਨੇ ਔਰ ਇਹ ਪੰਜਾਬ ਦੀ ਬਰਬਾਦੀ ਦਾ ਕਾਰਨ ਹੈ। ਪੰਜਾਬ ਐਂ ਬਰਬਾਦ ਨਹੀਂ ਹੋਣਾ ਚਾਹੀਦਾ। ਪੰਜਾਬ 'ਚ ਬਹੁਤ ਵੱਡੀ ਬਰਬਾਦੀ ਨਸ਼ੇ ਕਰਕੇ ਹੋਈ ਹੈਗੀ।
ਉਹੀ ਇਹਨਾਂ ਨੂੰ ਪਤਾ ਵੀ ਹੁੰਦਾ ਕਿ ਜੁਰਮ ਦੀ ਦੁਨੀਆ ਹੈ ਤੇ ਮੌਤ ਹੀ ਇਹਦਾ ਅੰਤ ਹੁੰਦਾ, ਫੇਰ ਵੀ ਚਲੇ ਜਾਂਦੇ ਨੇ। ਆਖਿਰ ਸ਼ਹਿ ਕਿਹਨਾਂ ਦੀ ਹੁੰਦੀ ਹੈ, ਕਿਹਨਾਂ ਦੀ ਸ਼ਹਿ ਤੇ ਚਲੇ ਜਾਂਦੇ ਨੇ? ਜਿਵੇਂ ਆਪਾਂ ਕਿਹਾ ਕਿ ਮੁਖਬਰ ਵੀ, ਪੁਲਿਸ ਵੀ ਇਹਨਾਂ ਦਾ ਫਾਇਦਾ ਹੀ ਚੁੱਕਦੀ ਹੈ। ਤੇ ਜੇ ਗੱਲ ਕਰੀਏ ਤਾਂ ਮੈਂ ਇਹਦੇ ਨਾਲ ਇੱਕ ਸਵਾਲ ਹੋਰ ਜੋੜਾਂਗੀ ਕਿ ਜਿਹੜਾ ਸਿਰਫ ਆਪਣਾ jaipal bhullar ਹੈ, ਇਹੀ ਇਕੱਲਾ ਟਰੇਸ ਨਹੀਂ ਹੋਇਆ ਹਾਲੇ ਤੱਕ, ਨਹੀਂ ਤਾਂ ਕਿਸੇ ਨਾ ਕਿਸੇ ਦਾ ਐਨਕਾਊਂਟਰ ਕਰ ਦਿੱਤਾ ਜਾਂਦਾ ਜਾਂ ਆਪਸ ਦੇ ਵਿੱਚ ਹੀ ਇਹ ਪਹਿਲਾਂ ਦੋਸਤ ਹੁੰਦੇ ਨੇ, ਫਿਰ ਦੁਸ਼ਮਣ ਬਣ ਜਾਂਦੇ ਨੇ, ਮਾਰ ਦਿੰਦੇ ਨੇ। ਤੇ ਇਹ ਆਖਿਰ ਕਿਉਂ ਇੰਨਾ ਲੰਮਾ ਸਮਾਂ ਹੋ ਗਿਆ ਜਿਹੜਾ ਟਰੇਸ ਨਹੀਂ ਹੋ ਪਾਇਆ?
ਬਿਲਕੁਲ ਪੁਲਿਸ ਦੇ ਉੱਤੇ ਸਵਾਲ ਤਾਂ ਹੈ ਬਹੁਤ ਸਾਰੇ। ਦੇਖੋ ਗੈਂਗਸਟਰ ਨੇ ਬਹੁਤ ਸਾਰੇ, ਕੋਈ ਵੀ ਗੈਂਗਸਟਰ ਨਹੀਂ ਬਚਿਆ ਉਦੋਂ ਦਾ। ਸ਼ੇਰੇ ਖੁੱਬਣ ਦਾ ਬਦਲਾ ਕਿਹਾ ਸੀਗਾ ਕਿ ਮੈਂ ਸ਼ੇਰੇ ਖੁੱਬਣ ਦਾ ਬਦਲਾ ਲਿਆ ਰੌਕੀ ਨੂੰ ਮਾਰ ਕੇ, ਯਾਨੀ ਸ਼ੇਰਾ ਖੁੱਬਣ ਬਹੁਤ ਵਧੀਆ ਦੋ ਇਹ ਜਿਹੜਾ ਫਿਰੋਜ਼ਪੁਰ ਤੇ ਮਲੋਟ ਦੇ ਏਰੀਏ 'ਚ ਸ਼ੇਰੇ ਖੁੱਬਣ ਦਾ ਜਿਹੜਾ ਖੁੱਬਣ ਪਿੰਡ ਆਗਾ, ਤਾਂ ਇਹ ਕਿਹਾ ਗਿਆ ਸੀਗਾ ਕਿ ਅਸੀਂ ਇਹਦਾ ਬਦਲਾ ਲਿਆਗਾ। ਉਸ ਤੋਂ ਬਾਅਦ ਵੀ ਲਗਾਤਾਰ ਈਵਨ ਕਿ ਸਵਪਨ ਸ਼ਰਮਾ ਐਸਐਸਪੀ ਸੀਗੇ ਉਦੋਂ, ਸਵਪਨ ਸ਼ਰਮਾ ਦੀ ਕਿਹਾ ਜਾਂਦਾ ਰੌਕੀ ਦੇ ਨਾਲ ਚੰਗੀ ਦੋਸਤੀ ਸੀਗੀ। ਜੇਲ੍ਹ ਚੋਂ ਵਿੱਕੀ ਗੌਂਡਰ ਹੋਰਾਂ ਨੇ ਸਵਪਨ ਸ਼ਰਮਾ ਦੇ ਖਿਲਾਫ ਸਟੇਟਸ ਪਾਇਆ ਸੀ ਜੇਲ੍ਹ ਚੋਂ, ਯਾਨੀ ਜੇਲ੍ਹ ਦਾ ਮਤਲਬ ਉਹ ਜੇਲ੍ਹ ਸੀ ਜਾਂ ਬਾਹਰੋਂ ਪਿਆ ਉਹ ਸਟੇਟਸ ਕਿ ਅਸੀਂ ਤੇਰਾ ਯਾਰ ਰਗੜਤਾ, ਤੇਰਾ ਯਾਰ ਐਂ ਕਰਤਾ, ਇਸ ਤਰ੍ਹਾਂ ਦੀਆਂ ਗੱਲਾਂ ਲਿਖੀਆਂ ਸੀ। ਤਾਂ ਇਹਨਾਂ ਦੀ ਜੁਰਤ, ਮੈਂ ਉਹ ਗੱਲ ਕਰਦਾਂਗਾ ਕਿ ਵਿੱਕੀ ਗੌਂਡਰ ਦਾ ਤਾਂ ਐਨਕਾਊਂਟਰ ਹੋਇਆ। ਹਾਲਾਂਕਿ ਜੇ ਆਪਾਂ ਉਹ ਕੰਪੈਰੀਜ਼ਨ ਕਰੀਏ ਕੈਪਟਨ ਗਵਰਨਮੈਂਟ ਤੇ ਅਕਾਲੀਆਂ ਦੇ ਟਾਈਮ ਦਾ, ਅਕਾਲੀਆਂ ਦੇ ਟਾਈਮ ਜੇਲ੍ਹ ਵੀ ਟੁੱਟੀ, ਅਕਾਲੀਆਂ ਦੇ ਟਾਈਮ ਬਹੁਤ ਵੱਡੇ ਕਾਂਡ ਹੋਏ। ਅਕਾਲੀਆਂ ਦੇ ਟਾਈਮ ਵਿੱਕੀ ਗੌਂਡਰ ਹੋਰਾਂ ਨੇ ਜਿਹੜਾ ਸੁੱਖਾ ਮਾਰਿਆ ਸੀਗਾ, ਸੁੱਖਾ ਕਾਹਲਵਾਂ, ਉਹ ਜਿਸ ਤਰੀਕੇ ਨਾਲ ਮਾਰਿਆ ਸੀ, ਦਿਨ ਦਿਹਾੜੇ ਨੰਗਾ ਨਾਚ ਹੋਇਆ ਸੀਗਾ। ਪਰ ਜੇ ਤੁਸੀਂ ਦੇਖੋਗੇ ਉਹ ਵੀ ਸਾਰੀਆਂ ਰਾਇਵਲਰੀਜ਼ ਹੀ ਹੁੰਦੀਆਂ ਨੇਗੀਆਂ। ਜੇ ਤੁਸੀਂ ਦੇਖੋਗੇ ਕੈਪਟਨ ਦੀ ਸਰਕਾਰ 'ਚ ਕਾਫੀ ਲੋਕਾਂ ਦੇ ਐਨਕਾਊਂਟਰ ਵੀ ਹੋਇਆ, ਉਹਨਾਂ ਨੇ ਇਹਨੂੰ ਠੱਲ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਪਰ ਮੈਂ ਜ਼ਰੂਰ ਕਹਿਣਾ ਚਾਹੂੰਗਾ, ਕਦੇ ਵੀ ਜੁਰਮ ਨੂੰ, ਇਹ ਉਹਨਾਂ ਦੇ ਪਿਤਾ ਨੇ ਵੀ ਕਿਹਾ ਸੀਗਾ, ਉਹਨਾਂ ਦੇ ਪਿਤਾ ਨੇ ਕਿਹਾ ਸੀ ਕਿ ਮੈਂ ਪੁਲਿਸ ਇੰਸਪੈਕਟਰ ਰਿਹਾ, ਮੈਂ ਬਹੁਤ ਦੁਨੀਆ ਠੀਕ ਕੀਤੀ, ਪਰ ਮੇਰਾ ਮੁੰਡਾ ਕ੍ਰਿਮੀਨਲ ਹੋ ਗਿਆ। ਪਰ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਪੁਲਿਸ ਕ੍ਰਿਮੀਨਲ, ਪੁਲਿਸ ਕਦੇ ਕ੍ਰਾਈਮ ਖਤਮ ਨਹੀਂ ਕਰਦੀ, ਕ੍ਰਿਮੀਨਲ ਖਤਮ ਕਰਦੀ ਹੈ। ਜੇ ਪੁਲਿਸ ਕ੍ਰਾਈਮ ਖਤਮ ਕਰਨ ਦਾ ਇੱਕ ਵਿਜ਼ਨ ਲਵੇ, ਯਾਨੀ ਜੇ ਉਹ ਕਿਵੇਂ ਹੀਰੋ ਬਣਨਗੇ, ਉਹਨਾਂ ਨੇ ਕਿਹਾ ਸੀ ਪੁਲਿਸ ਕਿਵੇਂ ਹੀਰੋ ਬਣੇਗੀ, ਪੁਲਿਸ ਤਾਂ ਤਾਂ ਹੀ ਹੀਰੋ ਬਣੇਗੀ ਨਾ ਜੇ ਕਿਸੇ ਦੇ ਐਨਕਾਊਂਟਰ ਕਰੇਗੀ। ਉਹਨਾਂ ਦਾ ਕਹਿਣਾ ਸੀਗਾ ਕਿ ਜੇ ਪੁਲਿਸ ਕੋਲੇ ਲਾਰਜਰ ਪਲਾਨ ਹੋਵੇ, ਔਰ ਇਹ ਗੱਲ ਸੱਚ ਹੈ ਕਿ ਜਿਹੜੇ ਮੁੰਡੇ ਨੇ ਇੱਕ ਐਨਰਜੀ ਹੁੰਦੀ ਹੈ, ਯੂਥ ਜਦੋਂ ਤੁਹਾਡੇ ਕੋਲੇ ਇਹ ਉਮਰ ਹੁੰਦੀ ਹੈ ਨਾ, ਇਹ ਉਮਰ ਜਾਂ ਤਾਂ ਤੁਹਾਡੀ ਕਿਸੇ ਐਨਰਜੀ ਲੱਗੇ, ਤੁਸੀਂ ਪੜ੍ਹ ਰਹੇ ਹੋ, ਕੁਝ ਲਿਖ ਰਹੇ ਹੋ, ਕ੍ਰੀਏਟਿਵ ਕੰਮ ਕਰ ਰਹੇ ਹੋ, ਸ਼ਾਮ ਨੂੰ ਗਰਾਊਂਡਾਂ 'ਚੋਂ, ਤਾਂ ਤਾਂ ਤੁਹਾਡੀ ਐਨਰਜੀ ਸਹੀ ਥਾਂ ਤੇ ਹੋਏਗੀ, ਮਤਲਬ ਚੈਨਲਾਈਜ਼ ਹੋਏਗੀ। ਨਹੀਂ ਤੁਹਾਡੀ ਐਨਰਜੀ ਵੇਸਟ ਹੋ ਰਹੀ ਹੋਏਗੀ, ਫਿਰ ਤੁਸੀਂ ਗਲਤ ਕੰਮਾਂ 'ਚ ਪੈਂਦੇ ਹੋ।
ਜੀ, ਉਹੀ ਸਰਕਾਰਾਂ ਨੂੰ ਮੌਕੇ ਦੇਣੇ ਚਾਹੀਦੇ ਨਾ, ਕੰਮ ਦੇ ਦੇਵੇਗੀ।
ਕੰਮ ਦੇ ਦੇਵੇ ਇੱਕ ਵੱਡਾ ਲਾਰਜਰ ਪਲਾਨ ਵੀ ਹੋਵੇ। ਦੇਖੋ, ਇੱਕ ਤਾਂ ਇਹ ਗੈਂਗਸਟਰ ਲਾਈਨ ਤੇ ਕਿਵੇਂ ਲੈ ਕੇ ਆਉਣੇ ਆ, ਇਹਨਾਂ ਨੂੰ ਅਰੈਸਟ ਕਿਵੇਂ ਕਰਨਾ, ਉਹ ਤਾਂ ਇੱਕ ਪਲਾਨ ਆ। ਦੂਸਰਾ ਪਲਾਨ ਸਰਕਾਰ ਕੋਲ ਇਹ ਹੋਣਾ ਚਾਹੀਦਾ, ਮੁੰਡੇ ਸਾਡੇ ਨਾ ਜਾਣ। ਜਦੋਂ ਤੱਕ ਕ੍ਰਿਮੀਨਲ ਪੈਦਾ ਹੁੰਦੇ ਰਹਿਣਗੇ, ਫਿਰ ਕ੍ਰਿਮੀਨਲ ਪੈਦਾ ਨਾ ਹੋਣ, ਇਹਦੇ ਲਈ ਕੋਈ ਲਾਰਜਰ ਵਿਜ਼ਨ ਹੈ, ਇਹਦੇ ਲਈ ਕੋਈ ਵੱਡਾ ਵਿਜ਼ਨ ਚਾਹੀਦਾ ਸਰਕਾਰ ਕੋਲੇ। ਅਕਾਲੀਆਂ ਦੀ ਸਰਕਾਰ ਹੋਵੇ, ਕਾਂਗਰਸ ਦੀ ਹੋਵੇ, ਮੋਦੀ ਦੀ ਹੋਵੇ, ਕਿਸੇ ਦੀ ਮਰਜ਼ੀ ਹੋਵੇ, ਇਹਦੇ ਲਈ ਇੱਕ ਲਾਰਜਰ ਵੱਡਾ ਵਿਜ਼ਨ ਚਾਹੀਦਾ ਕਿ ਇਹ ਗੈਂਗਸਟਰ ਪੈਦਾ ਨਾ ਹੋਣ। ਜਦੋਂ ਛੋਟੇ-ਮੋਟੇ ਜੁਰਮ 'ਚ ਜਾਂਦੇ ਨੇ, ਪੁਲਿਸ ਇਹਨਾਂ ਨੂੰ ਟੈਕਲ ਕਿਵੇਂ ਕਰੇ? ਜੇਲ੍ਹਾਂ ਨੂੰ ਸੁਧਾਰ ਕਰਕੇ ਆ ਜਾਂਦਾ, ਪਰ ਜੇਲ੍ਹਾਂ ਵਿਗਾੜ ਘਰ ਬਣ ਚੁੱਕੀਆਂ ਨੇ, ਜੇਲ੍ਹਾਂ 'ਚੋਂ ਕ੍ਰਿਮੀਨਲ ਬਣ ਕੇ ਨਿਕਲਦੇ ਨੇ। ਜੇਲ੍ਹ ਤੇ ਇਸ ਗੱਲ ਦੇ ਲਈ ਹੈ ਵੀ ਉਹ ਕ੍ਰਿਮੀਨਲ ਜੇ ਕੋਈ ਛੋਟਾ-ਮੋਟਾ ਕ੍ਰਾਈਮ ਕਰਤਾ ਜੇਲ੍ਹ 'ਚ ਜਾਂਦਾ, ਜੇਲ੍ਹ 'ਚੋਂ ਠੀਕ ਹੋ ਕੇ ਆਵੇ। ਪਰ ਅਸੀਂ ਦੇਖਦੇ ਹਾਂ ਜਿੰਨੇ ਵੱਡੇ ਗੈਂਗਸਟਰ ਪੈਦਾ ਹੋਏ, ਉਹ ਜੇਲ੍ਹਾਂ 'ਚ ਜਾ ਕੇ ਇੱਕ ਕੇਸ 'ਚ ਗਏ, ਉਸ ਤੋਂ ਬਾਅਦ ਉਹਨਾਂ ਨੂੰ ਲੱਗਿਆ ਕੇਸ ਤਾਂ ਪਈ ਗਿਆ, ਇੱਕ ਕੇਸ ਹੋਰ ਪੈ ਗਿਆ, ਇੱਕ ਕੇਸ ਹੋਰ ਪੈ ਗਿਆ, ਹੁਣ ਕਿੱਥੇ ਕੇਸਾਂ ਨੂੰ ਨਿਪਟਾਂਗੇ, ਤਾਂ ਉਹ ਜਾ ਕੇ ਜੇਲ੍ਹਾਂ 'ਚ ਕ੍ਰਿਮੀਨਲ ਬਣੇ। ਇਸ ਕਰਕੇ ਇਹ ਇੱਕ ਵੱਡਾ ਵਿਜ਼ਨ ਸਰਕਾਰ ਦਾ ਹੋਣਾ ਚਾਹੀਦਾ ਹੈ। ਕੈਪਟਨ ਅਮਰਿੰਦਰ ਸਿੰਘ ਸਰਕਾਰ ਵੀ, ਇਹ ਸਾਡੀ ਅਫਸਰਸ਼ਾਹੀ ਵੀ ਜਿਹੜੀ ਆ, ਉਹ ਇਸ ਗੱਲ ਦੇ ਉੱਤੇ ਸੋਚੇ ਕਿ ਇੱਕ ਤਾਂ ਕ੍ਰਾਈਮ ਖਤਮ ਕਰਨਾ, ਕ੍ਰਿਮੀਨਲ ਖਤਮ ਕਰਨੇ ਆ ਜਾਂ ਕ੍ਰਿਮੀਨਲ ਨੂੰ ਜਾ ਕੇ ਅੰਦਰ ਦੇਣਾ। ਦੂਜਾ ਇਹ ਪਰਸਪੈਕਟਿਵ ਚਾਹੀਦਾ ਕਿ ਇੱਕ ਲਾਰਜਰ ਪਲਾਨ ਕਿਵੇਂ ਹੋਵੇ। ਇਹਨਾਂ ਮੁੰਡਿਆਂ ਨੂੰ, ਪੰਜਾਬ ਦੇ ਮੁੰਡੇ ਨੇ ਇਹ, ਇਹ ਕੋਈ ਬਾਹਰੋਂ ਤਾਂ ਹੈ ਨਹੀਂ ਗੇ, ਇਹ ਕਿਸੇ ਬਾਹਰਲੇ ਮੁਲਕ ਦੇ ਤਾਂ ਨਹੀਂ ਗਏ ਵੀ ਇੰਟਰਨਲ ਸਿਕਿਉਰਿਟੀ ਲਈ ਤਾਂ ਮਤਲਬ ਥ੍ਰੈਟ ਬਣ ਗਏ ਸਾਡੀ ਲਈ, ਜਾਂ ਇਹ ਕੋਈ ਬਾਹਰ ਦੇ ਉਹ ਨੇ ਵਿਦੇਸ਼ੀ ਤਾਕਤਾਂ ਨੇ, ਇਹ ਤਾਂ ਇੱਥੋਂ ਦੇ ਮੁੰਡੇ ਨੇ। ਇਹਨਾਂ ਨੂੰ ਲਾਈਨ ਤੇ ਕਿਵੇਂ ਲੈ ਕੇ ਆਉਣਾ, ਇਹਨਾਂ ਮੁੰਡਿਆਂ ਦੇ ਲਈ ਇੱਕ ਲਾਰਜਰ ਪਲਾਨ, ਜਦੋਂ ਕ੍ਰਾਈਮ ਦੀ ਦੁਨੀਆ 'ਚ ਜਾ ਰਹੇ, ਇਹਨਾਂ ਨੂੰ ਵਰਤੇ ਨਾ ਪੁਲਿਸ।
ਇਹਨਾਂ ਨੂੰ ਪੋਲੀਟੀਸ਼ੀਅਨ ਵਰਤਣ ਨਾ। ਅਸਲ 'ਚ ਕਹਾਣੀ ਇਹ ਆ ਕਿ ਹਮੇਸ਼ਾ ਗੈਂਗਸਟਰਾਂ ਨੂੰ ਪੁਲਿਸ ਤੇ ਪੋਲੀਟੀਸ਼ੀਅਨ ਵਰਤਦੇ ਆਏ ਆ।
ਉਹੀ ਗੈਂਗਸਟਰਾਂ ਦੇ ਵੱਲੋਂ ਵੀ ਇਲਜ਼ਾਮ ਲਗਾਏ ਜਾਂਦੇ ਆ, ਖੁਲਾਸੇ ਕੀਤੇ ਜਾਂਦੇ ਆ ਕਿ ਸਰਕਾਰਾਂ ਉਹਨਾਂ ਨੂੰ ਵਰਤਦੀਆਂ ਨੇ, ਫਿਰ ਉਹ ਇਸ ਲਈ ਉਹ ਵਾਪਸ
ਚੋਣਾਂ ਦੇ ਅੰਦਰ, ਚੋਣਾਂ 'ਚ ਕੀ ਕਹਿੰਦਾ, ਮਨੀ ਪਾਵਰ ਤੇ ਮਸਲ ਪਾਵਰ। ਪੈਸਾ ਤਾਂ ਲੀਡਰਾਂ ਕੋਲੇ ਹੁੰਦਾ, ਮਸਲ ਪਾਵਰ ਕਿੱਥੋਂ ਆਏਗੀ? ਮਸਲ ਪਾਵਰ ਆ ਇਹੋ ਜਿਹੇ ਲੋਕਾਂ ਨੂੰ ਵਰਤਣਾ ਆਪਣੇ ਕੰਮਾਂ ਦੇ ਲਈ। ਤਾਂ ਇਹੋ ਜਿਹੇ ਲੋਕਾਂ ਨੂੰ, ਬਹੁਤ ਸਾਰੇ ਮੁੰਡਿਆਂ ਨੂੰ ਵਰਤਿਆ ਜਾਂਦਾ। ਤੇ ਜੈਪਾਲ ਦੇ ਬਾਰੇ ਇੱਕ ਹੋਰ ਗੱਲ ਮੈਂ ਦੱਸਣੀ ਚਾਹੁੰਦਾ, ਜੈਪਾਲ ਬਹੁਤ ਘੱਟ ਲੋਕਾਂ ਨੂੰ ਮਿਲਿਆਗਾ। ਜਿਵੇਂ ਬਹੁਤ ਸਾਰੇ ਗੈਂਗਸਟਰ ਨੇ ਜਿਹੜੇ ਲਗਾਤਾਰ, ਚਾਹੇ ਉਹ ਸ਼ੇਰਾ ਖੁੱਬਣ ਸੀ, ਚਾਹੇ ਵਿੱਕੀ ਗੌਂਡਰ ਸੀ, ਚਾਹੇ ਬੰਬੀਹਾ ਸੀ, ਚਾਹੇ ਹੋਰ ਗੈਂਗਸਟਰ ਸੀ, ਇਹ ਬਹੁਤ ਲੋਕਾਂ ਦੇ ਇਨ ਟੱਚ ਰਹਿੰਦੇ ਸੀ, ਫੋਨ ਕਰਦੇ ਸੀ, ਮਿਲਦੇ ਸੀ, ਪੋਲੀਟੀਸ਼ੀਅਨਾਂ ਨੂੰ ਮਿਲਦੇ ਸੀਗੇ, ਪੁਲਿਸ ਨੂੰ ਮਿਲਦੇ ਸੀਗੇ। ਮੰਨ ਲਓ ਜਿੱਥੇ ਜਿੱਥੇ ਇਹਨਾਂ ਦੇ ਸਪੇਸ ਹੁੰਦੇ ਸੀ, ਜਿੱਥੇ ਜਿੱਥੇ ਇਹਨਾਂ ਦੀ ਮਤਲਬ ਅਠਾਰਾਂ ਹੁੰਦੀਆਂ ਸੀ ਬਹੁਤ ਸਾਰੀਆਂ। ਜੈਪਾਲ ਬਾਰੇ ਇਹ ਕਿਹਾ ਜਾਂਦਾ ਕਿ ਜੈਪਾਲ ਕਿਸੇ ਤੇ ਭਰੋਸਾ ਹੀ ਨਹੀਂ ਕਰਦਾ, ਇਸ ਕਰਕੇ ਉਹ ਫੜਿਆ ਵੀ ਨਹੀਂ ਜਾਂਦਾ। ਬਹੁਤ ਹੀ ਜ਼ਿਆਦਾ ਸਤਰਕ ਤੇ ਬਹੁਤ ਜ਼ਿਆਦਾ ਇਸ ਤਰੀਕੇ ਨਾਲ ਰਹਿੰਦਾ ਕਿ ਉਹ, ਔਰ ਸਾਡੇ ਯੂਥ ਵੀ ਜਿਹੜਾ ਤੁਸੀਂ ਦੇਖ ਰਹੇ ਹੋ, ਤੁਸੀਂ ਇਹਨਾਂ ਤੋਂ ਕਿੰਨਾ ਇੰਪ੍ਰੈਸ ਆ, ਜਦੋਂ ਇਹਨਾਂ ਤੇ ਗਾਣੇ ਲਿਖੇ ਜਾਂਦੇ ਨੇ, ਗਾਣੇ ਗਾਏ ਜਾਂਦੇ ਨੇ, ਕਿੰਨਾ ਇਹਨਾਂ ਨੂੰ ਸੈਲੀਬ੍ਰੇਟ ਕੀਤਾ ਜਾਂਦਾ। ਜਦੋਂ ਇਹਨਾਂ ਦੇ ਬਾਰੇ ਇੱਕ ਗੱਲ ਆ ਕਿ ਯੂਥ ਜਦੋਂ ਇੱਕ ਫੋਟੋ ਪਾਉਣਗੇ ਇਹ ਆਪਦੇ ਤੇ, ਉਹਦੀ ਕਹਿਣਗੇ ਆਤਾ ਬਾਈ ਕਮਾਲ ਕਰਤੀ ਬਾਈ। ਇਹਨਾਂ ਕੋਲ ਕੋਈ ਵਿਜ਼ਨ ਆ? ਗੈਂਗਸਟਰਾਂ ਕੋਲ ਵਿਜ਼ਨ ਤਾਂ ਕੋਈ ਨਹੀਂ ਹੈਗਾ। ਕਿਹੜੇ ਗੈਂਗਸਟਰ ਕੋਲ ਕੋਈ ਦੱਸੇ ਕੋਈ ਵਿਜ਼ਨ ਆ ਕੋਈ? ਉਹ ਕਿਵੇਂ ਪੰਜਾਬ ਨੂੰ ਠੀਕ ਕਰ ਲੈਣਗੇ? ਤਾਂ ਸਾਡੇ ਯੂਥ ਨੂੰ ਵੀ ਇਹ ਸਮਝਣ ਦੀ ਲੋੜ ਆ ਕਿ ਇਹ ਚੱਕ ਦੋ, ਅੱਤ ਕਰ ਦੋ, ਇਹ ਇਸ ਤਰ੍ਹਾਂ ਨਾਲ ਤੁਸੀਂ ਬੰਦਿਆਂ ਨੂੰ ਪੰਪ ਦੇ ਕੇ ਐਵੇਂ ਨਾ ਕਿ ਉਹਨਾਂ ਨੂੰ ਨਹੀਂ ਸਮਝ ਹੁੰਦੀ ਵਿਚਾਰਿਆਂ ਨੂੰ। ਇਹ ਵਿਜ਼ਨ ਹੁਣ ਕੌਣ ਲੈ ਕੇ ਆ ਸਕਦਾ? ਸਾਡੇ ਸਮਾਜ ਸ਼ਾਸਤਰੀ ਲੈ ਕੇ ਆ ਸਕਦੇ ਨੇ, ਸਾਡੇ ਪੋਲੀਟੀਸ਼ੀਅਨ ਲੈ ਕੇ ਆ ਸਕਦੇ ਨੇ। ਸਾਡਾ ਸਮਾਜ ਠੀਕ ਕਿਵੇਂ ਹੋ ਸਕਦਾ? ਕ੍ਰਾਈਮ ਦੇਖੋ, ਸਮਾਜ ਜਦੋਂ ਤੋਂ ਬਣਿਆ ਜਦੋਂ ਤੱਕ ਰਹੇਗਾ, ਪੂਰਨ ਕ੍ਰਾਈਮ ਮੁਕਤ ਕਦੇ ਨਹੀਂ ਹੁੰਦਾ, ਪੂਰਨ ਨਸ਼ਾ ਮੁਕਤ ਸਮਾਜ ਅੱਜ ਤੱਕ ਕਦੇ ਨਹੀਂ ਹੋਇਆਗਾ। ਤੁਸੀਂ ਮਿਡੇਵਲ ਹਿਸਟਰੀ ਚੱਕ ਕੇ ਦੇਖ ਲਓ, ਕਿਤੇ ਸੋਮਰਸ ਦੀ ਗੱਲ ਹੋ ਰਹੀ ਹੈ, ਕਿਤੇ ਕਿਸੇ ਦੀ ਹੋ ਰਹੀ ਹੈ। ਇਸੇ ਤਰ੍ਹਾਂ ਕ੍ਰਾਈਮ ਦੀ ਗੱਲ ਚੱਕ ਕੇ ਦੇਖ ਲਓ, ਮਿਡੇਵਲ ਹਿਸਟਰੀ ਦੇਖ ਲਓ, ਜਿਹੜੇ ਮਰਜ਼ੀ। ਕ੍ਰਾਈਮ ਸੁਸਾਇਟੀ 'ਚ ਹਮੇਸ਼ਾ ਰਹਿੰਦਾ। ਜੁਰਮ ਕਦੇ ਪੂਰਨ ਤੌਰ ਤੇ ਖਤਮ ਨਹੀਂ ਹੋ ਸਕਦਾ, ਪਰ ਜੁਰਮ ਕੰਟਰੋਲ ਕਿਵੇਂ ਕਰਨਾ, ਜੁਰਮ ਨੂੰ, ਜੁਰਮ ਦੇ ਅੰਦਰ ਕਿਸ ਤਰੀਕੇ ਦੀ ਇੱਕ ਪਹੁੰਚ ਕਿਸ ਤਰੀਕੇ ਦੀ ਹੈ, ਪਹੁੰਚ ਇਹ ਹੋਣੀ ਚਾਹੀਦੀ ਹੈ ਵੀ ਇਹ ਚੀਜ਼ਾਂ ਖਤਮ ਕਰਨੀਆਂ ਨੇ। ਖਤਮ ਕਿਵੇਂ ਹੋਣਗੀਆਂ? ਜੇ ਤੁਹਾਡੇ ਕੋਲ ਕੋਈ ਵੱਡਾ ਵਿਜ਼ਨ ਹੋਏਗਾ। ਜੇ ਵਿਜ਼ਨ ਨਹੀਂ ਹੋਏਗਾ ਤਾਂ ਚੀਜ਼ਾਂ ਫਿਰ ਖਤਮ ਨਹੀਂ, ਤਾਂ ਫਿਰ ਇਹੀ ਹੈ ਜਿਵੇਂ ਜੈਪਾਲ ਦੇ ਪਿਤਾ ਨੇ ਕਿਹਾ ਸੀਗਾ ਕਿ ਭਾਈ ਇਹ ਕ੍ਰਿਮੀਨਲ ਖਤਮ ਕਰਦੇ ਨੇ, ਕ੍ਰਿਮੀਨਲ ਖਤਮ ਕਰਨ ਦੇ ਲਈ ਹੀਰੋ ਬਣਦੇ ਨੇ, ਕ੍ਰਾਈਮ ਖਤਮ ਕਰਨ ਤੇ ਇਹਨਾਂ ਦਾ ਧਿਆਨ ਨਹੀਂ ਹੈ। ਜੇ ਕ੍ਰਾਈਮ ਖਤਮ ਕਰਨ ਦੇ ਲਈ ਇੱਕ ਵੱਡੀ ਪਾਲਿਸੀ ਬਣ ਗਈ ਵੀ ਭਾਈ ਇਹਨਾਂ ਨੂੰ ਆਪਾਂ ਬਣਨ ਨਹੀਂ ਦੇਣਾ, ਇਹ ਗੈਂਗਸਟਰਾਂ ਨੂੰ ਪੈਦਾ ਨਹੀਂ ਹੋਣ ਦੇਣਾ। ਪੈਦਾ ਕਿਉਂ ਹੁੰਦੇ ਨੇ? ਸਾਡੇ ਮੁੰਡੇ ਨੇ, ਸਾਡੇ ਮੁੰਡੇ ਪੁੱਠੇ ਕੰਮਾਂ 'ਚ ਕਿਉਂ ਲੱਗਦੇ ਨੇ? ਇਹ ਚੰਗੇ ਭਲੇ, ਦੇਖੋ ਜੰਮਦਾ ਤਾਂ ਕੋਈ ਟੈਰਰਿਸਟ ਨਹੀਂ ਹੁੰਦਾ। ਕਦੇ ਸੁਣਿਆ ਵੀ ਆਹ ਟੈਰਰਿਸਟ ਜੰਮਿਆ ਸੀਗਾ, ਆਹ ਬਦਮਾਸ਼ ਜੰਮਿਆ ਸੀਗਾ, ਆਹ ਗੈਂਗਸਟਰ ਮਾਂ ਦੇ ਪੇਟ 'ਚੋਂ ਜੰਮਿਆ ਸੀਗਾ, ਆਹ ਕ੍ਰਿਮੀਨਲ ਮਾਂ ਦੇ ਪੇਟ 'ਚੋਂ ਜੰਮਿਆ? ਕੋਈ ਨਹੀਂ ਆ, ਸਾਰੇ ਆਮ ਮੁੰਡੇ ਹੀ ਹੁੰਦੇ ਨੇ। ਹੌਲੀ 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 ਆਉਂਦੇ ਆਉਂਦੇ ਸੋਲਾਂ ਸਤਾਰਾਂ ਸਾਲ ਦੀ ਉਮਰ 'ਚ, ਔਰ ਸਾਰੇ ਤੁਸੀਂ ਦੇਖੋਗੇ ਜਿੰਨੇ ਗੈਂਗਸਟਰ ਬਣੇ ਨੇ ਇਹਨਾਂ ਦੀ ਉਮਰ ਉਦੋਂ ਸਤਾਰਾਂ ਅਠਾਰਾਂ ਸਾਲ ਆ, ਜਦੋਂ ਸਮਝ ਹੀ ਨਹੀਂ ਹੁੰਦੀ। ਤੁਸੀਂ ਮੈਚੁਰ ਕਦੋਂ ਹੁੰਦੇ ਹੋ? ਪੱਚੀ ਛੱਬੀ 'ਚ ਜਾ ਕੇ, ਸਤਾਈ ਜਾ ਕੇ ਮੈਚੁਰ ਹੁੰਦੇ ਹੋ ਕਿ ਦੁਨੀਆਦਾਰੀ ਕੀ ਆ, ਮੋਟਾ ਮੋਟਾ ਤੁਸੀਂ ਸਮਝਣ ਲੱਗਦੇ ਹੋ। ਸਾਰੀ ਦੁਨੀਆ ਤਾਂ ਬੰਦੇ ਨੂੰ ਜ਼ਿੰਦਗੀ ਭਰ ਨਹੀਂ ਸਮਝ ਆਉਂਦੀ, ਐਂਡ ਤੱਕ ਨਹੀਂ ਸਮਝ ਆਉਂਦੀ, ਪਰ ਮੋਟੀਆਂ ਮੋਟੀਆਂ ਗੱਲਾਂ ਤੁਹਾਨੂੰ ਸਮਝ ਆ ਜਾਂਦੀਆਂ ਨੇ ਕੀ ਮਾੜਾ ਕੀ ਚੰਗਾ। ਸੋਲਾਂ ਸਤਾਰਾਂ ਸਾਲ ਦੇ ਬੱਚੇ ਨੂੰ ਕੁਝ ਨਹੀਂ ਪਤਾ ਹੁੰਦਾ, ਜਮਾਂ ਯੰਗ ਉਮਰ 'ਚ ਕੁਝ ਨਹੀਂ ਪਤਾ ਹੁੰਦਾ ਕੀ ਚੰਗਾ ਕੀ ਮਾੜਾ। ਉਦੋਂ ਹਥਿਆਰ ਪਿਸਟਲ ਹੱਥ 'ਚ ਆਉਂਦਾ, ਲੱਗਦਾਗਾ ਕਿ ਇਹੀ ਤਾਕਤ ਆ, ਇਹੀ ਦੁਨੀਆ ਹੈਗੀ।
ਹਨਾ। ਉਹ ਪਿਸਟਲ ਨੂੰ ਦੇਖ ਕੇ ਉਹਨਾਂ ਨੂੰ ਲੱਗਦਾ ਕਿ ਅਸੀਂ ਐਂ ਜਿਵਾਂਗੇ। ਫਿਲਮਾਂ ਦੇਖਦੇ ਨੇ, ਫਿਲਮਾਂ 'ਚੋਂ ਦੇਖ ਕੇ ਲੱਗਦਾ, ਗਾਣਿਆਂ 'ਚੋਂ ਦੇਖ ਕੇ ਲੱਗਦਾ। ਤਾਂ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਹ ਉਸ ਚੀਜ਼ਾਂ ਵੱਲ ਨੂੰ ਲੈ ਜਾਂਦੀਆਂ ਨੇ ਜਿੱਧਰ ਨੂੰ ਸਮਾਜ ਨਹੀਂ ਜਾਣਾ ਚਾਹੀਦਾ। ਤੇ ਸਮਾਜ ਆ ਜਿਹੜਾ ਉਹ ਤਾਂ ਹੀ ਠੀਕ ਹੋਏਗਾ ਜੇ ਪੁਲਿਸ ਦੀ ਇੱਕ ਸਹੀ ਅਪਰੋਚ, ਸਮਾਜ ਦੀ ਇੱਕ ਸਹੀ ਅਪਰੋਚ, ਮਾਪਿਆਂ ਦੀ ਵੀ ਰੋਲ ਹੋਏਗਾ ਬਹੁਤ ਵੱਡਾ ਆਪਣੇ ਬੱਚਿਆਂ ਪ੍ਰਤੀ, ਸਮਾਜ ਦਾ। ਅਸਲ ਸਾਰੇ ਸਾਰੇ ਮਾਪਿਆਂ ਨੂੰ, ਸਾਰਿਆਂ ਦੇ ਬੱਚਿਆਂ ਨੂੰ, ਸਾਰੇ ਬੱਚੇ ਸਾਰੇ ਮਾਪਿਆਂ ਦੇ, ਸਾਰੇ ਮਾਪੇ ਸਾਰੇ ਬੱਚਿਆਂ ਦੇ। ਇਹ ਨਹੀਂਗਾ ਕਿ ਮੇਰਾ ਬੱਚਾ ਮੈਂ ਇਹਦਾ ਧਿਆਨ ਰੱਖਣਾ, ਅਗਰ ਦੂਜਾ ਕਰ ਰਿਹਾ ਦੂਜੇ ਨੂੰ ਵੀ ਕੋਈ ਕਹੇ। ਜਿਵੇਂ ਪਹਿਲਾਂ ਹੁੰਦਾ ਸੀ ਸਾਡੇ ਕਲਚਰ, ਚਾਚੇ ਤਾਏ ਸਾਰੇ ਇੱਕ ਦੂਜੇ ਨੂੰ ਕਹਿੰਦੇ। ਹੁਣ ਸਾਡੀ ਸੁਸਾਇਟੀ ਸੁਸਾਇਟੀ ਇੰਨੀ ਏਲੀਨੇਟ ਹੋ ਗਈ, ਇੰਨੀ ਸੈਲਫ ਸੈਂਟਰਿਕ ਹੋ ਗਈ, ਬੰਦਾ ਕਹਿੰਦਾ ਮੇਰਾ ਬਸ ਮੇਰੇ ਬੱਚੇ ਦਾ। ਤੁਹਾਡਾ ਬੱਚਾ ਜਦੋਂ ਦੂਜੇ ਦਿਨ ਟੱਚ ਆਏਗਾ ਉਦੋਂ ਖਰਾਬ ਹੋਏਗਾ ਨਾ, ਜੇ ਤੁਸੀਂ ਸਾਰੇ ਬੱਚਿਆਂ ਦਾ ਧਿਆਨ ਰੱਖੋਗੇ। ਇਹ ਆ ਵੀ ਉਹਨਾਂ ਦਾ ਜਵਾਕ ਹੁੰਦਾ ਖਰਾਬ ਹੋ ਜਾਣ ਦੋ, ਇਹ ਸਾਡੇ ਪਿੰਡਾਂ ਦਾ ਕਲਚਰ ਆ, ਅਸੀਂ ਦੇਖਿਆ ਹੁਣ ਇਹ ਹੋ ਗਿਆ, ਉਹਨਾਂ ਦਾ ਹੋ ਜਾਣ ਦੋ। ਉਹ ਜਿਹੜਾ ਖਰਾਬ ਹੋਇਆ ਉਹ ਕਿਸੇ ਦੋ ਨੂੰ ਹੋਰ ਕਰੇਗਾ। ਤਾਂ ਜਦੋਂ ਤੱਕ ਉਹ ਸਮੂਹਿਕ ਚੇਤਨਾ ਨਹੀਂ ਆਉਂਦੀ, ਸਮੂਹਿਕ ਤੌਰ ਦੇ ਉੱਤੇ ਸਾਡੀ ਸਟੇਟ ਯਾਨੀ ਸਾਡੀ ਸਰਕਾਰ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆ ਪੰਜਾਬ 'ਚ, ਸਾਡੀ ਪੁਲਿਸ ਐਡਮਿਨਿਸਟ੍ਰੇਸ਼ਨ, ਸਿਵਲ ਤੇ ਪੁਲਿਸ ਐਡਮਿਨਿਸਟ੍ਰੇਸ਼ਨ, ਸਾਡਾ ਸਮਾਜ, ਸਾਡਾ ਸੱਭਿਆਚਾਰਕ ਜਿਹੜੇ ਕਾਮੇ ਨੇ, ਜਿਹੜੇ ਗਾਇਕ ਨੇ ਤੇ ਸਾਡੇ ਮਾਪੇ, ਜਦੋਂ ਤੱਕ ਇਹ ਸਾਰੇ ਮਿਲ ਜੁਲ ਕੇ ਇੱਕ ਇਸ ਤਰ੍ਹਾਂ ਦੀ ਸਮਝ ਲੈ ਕੇ ਨਹੀਂ ਚੱਲਦੇ, ਉਦੋਂ ਤੱਕ ਇਹ ਚੀਜ਼ਾਂ ਵਾਪਰਦੀਆਂ ਰਹਿਣਗੀਆਂ।
ਜੀ, ਤਾਂ ਜਗਰਾਉਂ ਦੀ ਇਸ ਘਟਨਾ ਤੋਂ ਬਾਅਦ ਜਿਸ ਦੇ ਵਿੱਚ ਕਿ ਪੁਲਿਸ ਮੁਲਾਜ਼ਮਾਂ ਦੀ ਜਾਨ ਚਲੀ ਗਈ ਹੈ, ਇਸ ਦੇ ਵਿੱਚ ਕਈ ਵੱਡੇ ਖੁਲਾਸੇ ਹੋ ਸਕਦੇ ਨੇ, ਪਰ ਸਰਕਾਰਾਂ ਨੂੰ ਚਾਹੀਦਾ ਹੈ ਕਿ ਨੌਜਵਾਨਾਂ ਨੂੰ ਪਹਿਲਾਂ ਤੋਂ ਹੀ ਚੰਗੀ ਸੇਧ ਦੇਣ ਤਾਂ ਜੋ ਕਿ ਨੌਜਵਾਨ ਗੈਂਗਸਟਰ ਬਣ ਕੇ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਨਾ ਦੇਣ।